ਤੁਸੀਂ ਖੁਦ ਸਮਝ ਸਕਦੇ ਹੋ, ਜਿੱਥੇ ਕੈਨੇਡਾ ਵਰਗੀ ਕੰਟਰੀ ਦੇ ਵਿੱਚ ਜਾ ਕੇ ਛੇ ਛੇ ਮਹੀਨੇ ਬੱਚਿਆਂ ਨੂੰ ਕੰਮ ਨਹੀਂ ਮਿਲ ਰਿਹਾ, ਇੱਥੇ ਛੇ ਮਹੀਨੇ ਬਾਅਦ ਬੱਚਾ ਡੇਢ ਲੱਖ ਤੋਂ ਜ਼ਿਆਦਾ ਪਰ ਮੰਥ ਅਰਨ ਕਰ ਰਿਹਾ। ਸੋ ਅਗਰ ਤੁਸੀਂ ਵੀ Cyprus ਅਪਲਾਈ ਕਰਨਾ ਚਾਹ ਰਹੇ ਹੋ, ਫੈਬ ਇਨਟੇਕ ਦੇ ਵਿੱਚ ਸੌ ਪਰਸੈਂਟ ਵੀਜ਼ਾ ਲੈਣਾ ਚਾਹ ਰਹੇ ਹੋ, ਬਿਨਾਂ ਇੰਟਰਵਿਊ ਤੋਂ ਵੀਜ਼ਾ ਲੈਣਾ ਚਾਹ ਰਹੇ ਹੋ ਔਰ ਚਾਰ ਬੈਂਡ ਦੇ ਨਾਲ ਤੁਸੀਂ ਸੌ ਪਰਸੈਂਟ ਵੀਜ਼ਾ ਲੈਣਾ ਚਾਹ ਰਹੇ ਹੋ ਔਰ ਸਾਰੀ ਪੇਮੈਂਟ ਵੀਜ਼ਾ ਲੱਗਣ ਤੋਂ ਬਾਅਦ ਦੇਣਾ ਚਾਹ ਰਹੇ ਹੋ, ਤੇ ਅੱਜ ਹੀ Visit ਕਰੋ Sai Overseas Education Service ਔਰ ਪੰਜਾਬ ਦੇ ਸਭ ਤੋਂ ਸਸਤੇ ਪੈਕੇਜ ਐਨਰੋਲ ਹੋਵੋ। ਸੋ ਦੋਸਤੋ, ਬਹੁਤ ਸਾਰੇ ਕੰਸਲਟੈਂਟ ਵੀ ਪੰਜਾਬ ਦਿਆਂ ਦੇ ਮੈਨੂੰ ਜਿਨ੍ਹਾਂ ਦੀ ਕਾਲ ਆਈ, ਉਹਨਾਂ ਨੇ ਮੈਨੂੰ ਕਿਹਾ, ਸਰ, ਤੁਸੀਂ Cyprus ਨੂੰ ਇੰਨਾ ਕੁ ਹਾਈਲਾਈਟ ਕਰ ਦਿੱਤਾ ਨਾ ਕਿ ਜਿੱਥੇ ਕਿਸੇ ਨੂੰ ਪਤਾ ਨਹੀਂ ਸੀ ਕਿ Cyprus, ਹਰ ਇੱਕ ਤੁਹਾਡੇ ਬਦੌਲਤ ਕਹਿ ਰਿਹਾ ਕਿ ਤੁਹਾਡੇ ਕਰਕੇ ਕਿ ਤੁਸੀਂ Cyprus ਗਏ, ਕੀ ਕਿ ਜਿੰਨਾ ਤੁਸੀਂ ਆਪਣੇ ਪੇਜ ਤੇ ਦਿਖਾਇਆ Cyprus, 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 ਜਿਹੜੇ ਕੰਸਲਟੈਂਟ Cyprus ਨੂੰ ਕਦੀ ਪ੍ਰਮੋਟ ਨਹੀਂ ਸੀ ਕਰਦੇ, ਉਹਨਾਂ ਨੇ ਵੀ ਪ੍ਰਮੋਟ ਕਰਨਾ ਸ਼ੁਰੂ ਕਰ ਦਿੱਤਾ, because of ਜਿਹਨਾਂ ਨੂੰ ਲੱਗਦਾ ਸੀ ਕਿ Cyprus ਵਧੀਆ ਕੰਟਰੀ ਨਹੀਂ ਹੈ। ਲੇਕਿਨ ਜਦੋਂ ਉਹਨਾਂ ਨੇ ਤੁਹਾਡੀ ਵੀਡੀਓਜ਼ ਦੇਖੀਆਂ, ਉੱਥੋਂ ਦੇ ਬੱਚਿਆਂ ਦੇ ਰਿਵਿਊ ਸੁਣੇ, ਓਪੀਨੀਅਨ ਦੇਖਿਆ ਬੱਚਿਆਂ ਦਾ, ਤੇ ਅੱਜ ਉਹ ਵੀ ਇੰਨੇ ਐਕਸਾਈਟਿਡ ਹੋ ਗਏ ਨੇ ਕਿ ਉਹਨਾਂ ਨੇ ਵੀ ਆਪਣੇ ਪੇਜ ਤੇ ਬਹੁਤ ਜ਼ਿਆਦਾ ਪ੍ਰਮੋਟ ਕਰਨਾ Cyprus ਨੂੰ ਸਟਾਰਟ ਕਰ ਦਿੱਤਾ। ਔਰ ਇਹ ਸਿਰਫ ਤੁਹਾਡੀ ਬਦੌਲਤ ਹੋਇਆ ਕਿ ਅੱਜ ਜਿੱਥੇ ਕੈਨੇਡਾ ਬੱਚਾ ਜਾਣਾ ਚਾਹ ਰਿਹਾ ਸੀ, ਜੋ ਹਰ ਪੇਜ ਤੇ ਹਰ ਇੱਕ ਕੰਸਲਟੈਂਟ ਕੈਨੇਡਾ ਕੈਨੇਡਾ ਕਰ ਰਿਹਾ ਸੀ, ਹਰ ਬੱਚਾ ਕੈਨੇਡਾ ਕੈਨੇਡਾ ਕਰ ਰਿਹਾ ਸੀ, ਅੱਜ ਹਰ ਇੱਕ ਏਜੰਟ ਆਪਣੇ ਪੇਜ ਤੇ Cyprus ਬੋਲ ਰਿਹਾ ਤੇ ਹਰ ਬੱਚਾ ਕਹਿ ਰਿਹਾ ਕਿ ਅਸੀਂ Cyprus ਅਪਲਾਈ ਕਰਨਾ ਹੈ। ਸੋ ਬਲੀਵ ਕਰਨਾ, ਮੇਰੇ ਆਫਿਸ ਵਿੱਚ ਵੀ ਇਸ ਤਰ੍ਹਾਂ ਦੇ ਬੱਚਿਆਂ ਨੇ Visit ਕੀਤਾ ਹੈ ਜਿਨ੍ਹਾਂ ਨੇ ਕਿਹਾ, ਸਰ, ਸਾਡੀ ਆਫਰ ਲੈਟਰ ਆ ਗਈ ਕੈਨੇਡਾ ਤੋਂ, ਲੇਕਿਨ ਹੁਣ ਅਸੀਂ ਕੈਨੇਡਾ ਨਹੀਂ ਜਾਣਾ ਚਾਹ ਰਹੇ। ਸਾਡੀ ਆਫਰ ਲੈਟਰ ਆ ਗਈ ਯੂਕੇ ਤੋਂ, ਸਾਡੀ ਇੰਟਰਵਿਊ ਯੂਨੀਵਰਸਿਟੀ ਦੀ ਕਲੀਅਰ ਹੋ ਗਈ, ਲੇਕਿਨ ਅਸੀਂ ਆਪਣਾ ਆਈਡੀਆ ਡ੍ਰੌਪ ਕਰਤਾ, ਹੁਣ ਅਸੀਂ ਯੂਕੇ ਨਹੀਂ ਜਾਣਾ, ਤੁਹਾਡੀ ਐਡ ਦੇਖ ਕੇ ਅਸੀਂ ਚੇਂਜ ਕਰ ਦਿੱਤਾ, ਹੁਣ ਅਸੀਂ Cyprus ਅਪਲਾਈ ਕਰਨ ਆਏ ਹਾਂ ਤੁਹਾਡੇ ਕੋਲ। ਸੋ ਜਦੋਂ ਬੱਚਿਆਂ ਨੇ ਦੇਖਿਆ ਕਿ ਇੰਨਾ ਅੱਛਾ ਫੀਡਬੈਕ ਹੈ, ਜੋ ਬੱਚਾ ਅੱਜ ਜਾ ਕੇ ਕੈਨੇਡਾ, ਯੂਕੇ ਜਾਂ ਨਿਊਜ਼ੀਲੈਂਡ ਜਾ ਕੇ ਅਰਨ ਨਹੀਂ ਕਰ ਸਕਦਾ ਡੇਢ ਤੋਂ ਪੌਣੇ ਦੋ ਲੱਖ ਰੁਪਇਆ, ਹਰ ਬੱਚੇ ਦਾ ਕਹਿਣਾ ਕਿ ਜਿਸ ਬੱਚੇ ਨੂੰ ਉੱਥੇ ਛੇ ਮੰਥ ਹੋ ਗਏ ਨੇ, ਹਰ ਕੋਈ ਬੱਚਾ ਜਿਸ ਬੱਚੇ ਨੂੰ ਛੇ ਮਹੀਨੇ ਹੋ ਗਏ ਹੈ, ਇੱਕ ਸਿੰਗਲ ਬੱਚਾ ਨਹੀਂ ਐਸਾ Cyprus ਵਿੱਚ ਮਿਲਿਆ ਜਿਹਨੇ ਕਿਹਾ ਹੋਵੇ ਕਿ ਸਰ, ਮੈਂ ਡੇਢ ਲੱਖ ਤੋਂ ਘੱਟ ਕਮਾ ਰਿਹਾ। ਉਹ ਜਿਹੜੇ ਬੱਚਿਆਂ ਨੇ ਕਿਹਾ ਸੀ ਲੱਖ ਤੋਂ ਸਵਾ ਲੱਖ ਕਮਾ ਰਹੇ ਹਾਂ, ਉਹ ਬੱਚਿਆਂ ਨੂੰ ਆਏ ਹੋਏ ਜ਼ਿਆਦਾ ਤੋਂ ਜ਼ਿਆਦਾ ਮੰਥ ਜਾਂ ਦੋ ਮੰਥ ਹੋਏ ਆ। ਤੁਸੀਂ ਖੁਦ ਸਮਝ ਸਕਦੇ ਹੋ, ਜਿੱਥੇ ਕੈਨੇਡਾ ਵਰਗੀ ਕੰਟਰੀ ਦੇ ਵਿੱਚ ਜਾ ਕੇ ਛੇ ਛੇ ਮਹੀਨੇ ਬੱਚਿਆਂ ਨੂੰ ਕੰਮ ਨਹੀਂ ਮਿਲ ਰਿਹਾ, ਇੱਥੇ ਛੇ ਮਹੀਨੇ ਬਾਅਦ ਬੱਚਾ ਡੇਢ ਲੱਖ ਤੋਂ ਜ਼ਿਆਦਾ ਪਰ ਮੰਥ ਅਰਨ ਕਰ ਰਿਹਾ। ਸੋ ਅਗਰ ਤੁਸੀਂ ਵੀ Cyprus ਅਪਲਾਈ ਕਰਨਾ ਚਾਹ ਰਹੇ ਹੋ, ਫੈਬ ਇਨਟੇਕ ਦੇ ਵਿੱਚ ਸੌ ਪਰਸੈਂਟ ਵੀਜ਼ਾ ਲੈਣਾ ਚਾਹ ਰਹੇ ਹੋ, ਬਿਨਾਂ ਇੰਟਰਵਿਊ ਤੋਂ ਵੀਜ਼ਾ ਲੈਣਾ ਚਾਹ ਰਹੇ ਹੋ ਔਰ ਚਾਰ ਬੈਂਡ ਦੇ ਨਾਲ ਤੁਸੀਂ ਸੌ ਪਰਸੈਂਟ ਵੀਜ਼ਾ ਲੈਣਾ ਚਾਹ ਰਹੇ ਹੋ ਔਰ ਸਾਰੀ ਪੇਮੈਂਟ ਵੀਜ਼ਾ ਲੱਗਣ ਤੋਂ ਬਾਅਦ ਦੇਣਾ ਚਾਹ ਰਹੇ ਹੋ, ਤੇ ਅੱਜ ਹੀ Visit ਕਰੋ Sai Overseas Education Service ਔਰ ਪੰਜਾਬ ਦੇ ਸਭ ਤੋਂ ਸਸਤੇ ਪੈਕੇਜ ਐਨਰੋਲ ਹੋਵੋ ਔਰ Cyprus ਜਾ ਕੇ ਬਣਾਓ ਆਪਣੀ ਲਾਈਫ Sai Overseas ਦੇ ਨਾਲ ਮਿਲ ਕੇ। Thank you very much.